ਠੀਕ ਹੈ, ਮੈਂ ਬਹੁਤ ਕੱਟੜ ਵਿਰੋਧੀ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਦਾ ਖਾਸ ਕਰਕੇ ਉਹਦੇ ਕੰਮਾਂ ਕਰਕੇ, ਪਰ ਜਿੱਥੇ ਜਿਹਦੀ ਸ਼ਲਾਘਾ ਬਣਦੀ ਬਣਦੀ ਹੈ। ਅੱਜ ਪੂਰੇ ਪੰਜਾਬ ਦੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਹਰ ਥਾਂ ਨਜ਼ਰ ਆ ਰਹੇ ਨੇ, ਪਰ ਜਿਹੜੇ ਸਿਆਸਤ ਨਾਲ ਜੁੜੇ ਲੋਕ ਨੇ, ਜਿਹੜੇ ਪੰਜਾਬੀ ਨੇ, ਸਿੱਖ ਨਹੀਂ ਨੇ, ਉਹਨਾਂ ਨੂੰ ਭਗਵੰਤ ਮਾਨ ਦਿਖਦਾ ਹੈ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨਜ਼ਰ ਨਹੀਂ ਆ ਰਹੇ। ਸੋ ਆਪਣੀ ਅਕਲ ਨੂੰ ਸਾਫ਼ ਕਰੋ, ਦਿਮਾਗ 'ਚ ਝਾੜੂ ਫੇਰੋ, ਸਿੱਖ ਬਣੋ ਪੰਜਾਬੀ ਬਣਨ ਤੋਂ ਪਹਿਲਾਂ, ਤੇ ਦੇਖੋ, ਆਨੰਦ ਲਓ। ਹਰ ਪਾਸੇ ਪੋਸਟਰ ਲੱਗੇ ਭਗਵੰਤ ਮਾਨ ਦੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ। ਸੋ ਇਹ ਕੰਮ ਜਿਹੜਾ ਐਸਜੀਪੀਸੀ ਨੂੰ ਕਰਨਾ ਚਾਹੀਦਾ, ਸੰਤ ਸਮਾਜ ਨੂੰ ਕਰਨਾ ਚਾਹੀਦਾ ਸੀ, ਜਥੇਬੰਦੀਆਂ ਨੂੰ ਕਰਨਾ ਚਾਹੀਦਾ ਸੀ, ਪ੍ਰਚਾਰਕਾਂ ਨੂੰ ਕਰਨਾ ਚਾਹੀਦਾ ਸੀਗਾ। ਉਹ ਅਗਰ ਪੰਜਾਬ ਦਾ ਸੀਐਮ ਕਰ ਰਿਹਾ, ਕੋਈ ਗਲਤ ਕੰਮ ਨਹੀਂ ਕਰ ਰਿਹਾ। ਇਸ ਗੱਲ ਦੇ ਵਿੱਚ ਭਗਵੰਤ ਮਾਨ ਦੀ ਬਹੁਤ ਬਹੁਤ ਜਿਹੜੀ ਸ਼ਲਾਘਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਿੱਛੇ ਜਿਹੜਾ ਪੋਸਟਰ ਲੱਗਾ ਭਗਵੰਤ ਮਾਨ ਦਾ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ। ਮੈਂ ਬੜੇ ਸਾਲਾਂ ਤੋਂ ਰੌਲਾ ਪਾ ਰਿਹਾ, ਪੰਜਾਬ ਦੇ ਵਿੱਚ ਜਿਤਨੀਆਂ ਵੀ ਜਥੇਬੰਦੀਆਂ ਨੇ, ਜਿਤਨਾ ਵੀ ਸੰਤ ਸਮਾਜ ਹੈ ਜਾਂ ਐਸਜੀਪੀਸੀ ਹੈ, ਲੰਗਰਾਂ ਦੇ ਕਰੋੜਾਂ ਰੁਪਏ ਲਾਉਂਦੇ ਨੇ, ਪਰ ਇਹ ਫਲੈਕਸਾਂ ਨਹੀਂ ਲਾਉਂਦੇ। ਉਹਦੇ ਉਲਟ ਈਸਾਈ ਜਿਹੜੇ ਲੰਗਰ ਇੱਕ ਹੀ ਲਾਉਂਦੇ, ਫਲੈਕਸ ਨਹੀਂ ਲਾਉਂਦੇ ਨੇ। ਇਸ ਕੰਮ ਦੇ ਵਿੱਚ ਭਗਵੰਤ ਮਾਨ ਦੀ ਸ਼ਲਾਘਾ ਕਰਨੀ ਬਣਦੀ ਹੈ। ਹੁਣ ਐਸਜੀਪੀਸੀ ਰੌਲਾ ਪਾ ਰਹੀ ਹੈ ਵੀ ਸਰਕਾਰ ਇਹ ਕੰਮ ਕਿਉਂ ਕਰ ਰਹੀ ਹੈ। ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਐਸਜੀਪੀਸੀ ਦੇ ਕਿੰਨੀਆਂ ਫਲੈਕਸਾਂ ਲੱਗੀਆਂ ਹੁਣ ਤੱਕ? ਕੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਿਰਫ ਦਿੱਲੀ ਦੇ ਨੇ? ਦਿੱਲੀ ਕਮੇਟੀ ਜੋ ਕਰ ਰਹੀ ਹੈ, ਐਸਜੀਪੀਸੀ ਉਹਦੇ ਸਾਹਮਣੇ ਕੀ ਕਰ ਰਹੀ ਹੈ? ਕਰਨਾ ਕੁਛ ਨਹੀਂ ਇਹਨਾਂ ਨੇ, ਰੌਲਾ ਪਾਉਣਾ ਹੈ। ਜਿਸ ਵੱਡੇ ਲੈਵਲ ਤੇ ਦਿੱਲੀ 'ਚ ਅੱਜ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਪੁਰਬ ਮਨਾਇਆ ਜਾ ਰਿਹਾ ਹੈ, ਜਿਸ ਵੱਡੇ ਲੈਵਲ ਤੇ ਪੰਜਾਬ 'ਚ ਫਲੈਕਸਾਂ ਲੱਗੀਆਂ ਨੇ ਭਗਵੰਤ ਮਾਨ ਵੱਲੋਂ। ਠੀਕ ਹੈ, ਮੈਂ ਬਹੁਤ ਕੱਟੜ ਵਿਰੋਧੀ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਦਾ ਖਾਸ ਕਰਕੇ ਉਹਦੇ ਕੰਮਾਂ ਕਰਕੇ, ਪਰ ਜਿੱਥੇ ਜਿਹਦੀ ਸ਼ਲਾਘਾ ਬਣਦੀ ਬਣਦੀ ਹੈ। ਅੱਜ ਪੂਰੇ ਪੰਜਾਬ ਦੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਹਰ ਥਾਂ ਨਜ਼ਰ ਆ ਰਹੇ ਨੇ, ਪਰ ਜਿਹੜੇ ਸਿਆਸਤ ਨਾਲ ਜੁੜੇ ਲੋਕ ਨੇ, ਜਿਹੜੇ ਪੰਜਾਬੀ ਨੇ, ਸਿੱਖ ਨਹੀਂ ਨੇ, ਉਹਨਾਂ ਨੂੰ ਭਗਵੰਤ ਮਾਨ ਦਿਖਦਾ ਹੈ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨਜ਼ਰ ਨਹੀਂ ਆ ਰਹੇ। ਸੋ ਆਪਣੀ ਅਕਲ ਨੂੰ ਸਾਫ਼ ਕਰੋ, ਦਿਮਾਗ 'ਚ ਝਾੜੂ ਫੇਰੋ, ਸਿੱਖ ਬਣੋ ਪੰਜਾਬੀ ਬਣਨ ਤੋਂ ਪਹਿਲਾਂ, ਤੇ ਦੇਖੋ, ਆਨੰਦ ਲਓ। ਹਰ ਪਾਸੇ ਪੋਸਟਰ ਲੱਗੇ ਭਗਵੰਤ ਮਾਨ ਦੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ। ਸੋ ਇਹ ਕੰਮ ਜਿਹੜਾ ਐਸਜੀਪੀਸੀ ਨੂੰ ਕਰਨਾ ਚਾਹੀਦਾ, ਸੰਤ ਸਮਾਜ ਨੂੰ ਕਰਨਾ ਚਾਹੀਦਾ ਸੀ, ਜਥੇਬੰਦੀਆਂ ਨੂੰ ਕਰਨਾ ਚਾਹੀਦਾ ਸੀ, ਪ੍ਰਚਾਰਕਾਂ ਨੂੰ ਕਰਨਾ ਚਾਹੀਦਾ ਸੀਗਾ। ਉਹ ਅਗਰ ਪੰਜਾਬ ਦਾ ਸੀਐਮ ਕਰ ਰਿਹਾ, ਕੋਈ ਗਲਤ ਕੰਮ ਨਹੀਂ ਕਰ ਰਿਹਾ। ਇਸ ਗੱਲ ਦੇ ਵਿੱਚ ਭਗਵੰਤ ਮਾਨ ਦੀ ਬਹੁਤ ਬਹੁਤ ਜਿਹੜੀ ਸ਼ਲਾਘਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।